कल मिति 8 जुलाई 2025 سوشل میڈیا ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਬੱਸ ਸਟੈਂਡ ਮਾਸ ਇੰਗੇਟ ਨੇੜੇ ਇੱਕ ਲੇਡੀਜ਼ ਵੱਲੋਂ ਐਂਟੀ-ਸੋਸ਼ਲ ਐਕਟੀਵਿਟੀਆਂ ਨੂੰ ਬੜਾਵਾ ਦੇਿਆ ਜਾ ਰਿਹਾ ਸੀਗਾ ਜਿਸ ਤੇ ਸਵਿਫਟ ਐਕਸ਼ਨ ਕਰਦੇ ਹੋਏ ਜਿਹੜੀ ਡਿਵੀਜ਼ਨ A ਦੀ ਟੀਮ ਹੈਗੀ ਆ ਉਹਨਾਂ ਨੇ ਕਾਰਵਾਈ ਕਰਦੇ ਹੋਏ ਜਿਹੜੇ ਹੋਟਲ ਸੀਗਾ ਇਹਦੇ ਵਿੱਚ ਹੋਟਲ AC Inn ਇਹਦੇ ਉੱਪਰ ਧਾਰਾ 223 BNS ਦੇ ਤਹਿਤ ਇਹਨੂੰ ਆਪਾਂ ਜਿਹੜਾ ਹੈਗਾ ਇਹਨਾਂ ਦੇ ਮੈਨੇਜਰ ਨੂੰ ਬੁੱਕ ਕੀਤਾ ਹੈਗਾ ਆ ਤੇ ਅਗਲੀ ਜਿਹੜੀ ਤਫ਼ਤੀਸ਼ ਉਹਦੇ ਵਿੱਚ ਚੱਲ ਰਹੀ ਹੈ ਨਾਲ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਐਂਟੀਸੋਸ਼ਲ ਐਕਟੀਵਿਟੀਆਂ ਜਿਹੜੀਆਂ ਇੱਥੇ ਚੱਲਦੀਆਂ ਹੈਗੀਆਂ ਆ ਇਸੇ ਅੰਦਰਗੱਠੀ ਆਪਾਂ 7 ਜੁਲਾਈ 2025 ਨੂੰ ਜਿਹੜਾ ਇੱਕ ਹੋਟਲ ਹੈਗਾ ਆ ਅਮ੍ਰਿਤਸਰ ਹੋਮਸਟੇ ਇਹਦੇ ਵਿੱਚ ਵੀ ਆਪਾਂ ਟਰੈਪ ਲਾ ਕੇ ਆਪਾਂ ਇਹਦੇ ਵਿੱਚ ਤਿੰਨ ਲੜਕੀਆਂ ਆਪਾਂ ਰਿਕਵਰ ਕੀਤੀਆਂ ਸੀਗੀਆਂ ਤੇ ਜਿਹੜੇ ਇਹਦੇ ਵਿੱਚ ਇਨਵੋਲਡ ਪਰਸਨ ਸੀਗੇ ਜਿਹੜੇ ਉਹਨਾਂ ਦੇ ਮੈਨੇਜਰ ਸੀਗੇ ਤੇ ਜਿਹੜਾ ਉੱਥੇ ਦਾ ਜਿਹੜਾ ਸਟਾਫ ਸੀਗਾ ਉਹਨੂੰ ਆਪਾਂ 3 ਆਪਣਾ ਅੰਡਰ ਸੈਕਸ਼ਨ 35 ਐਂਡ 9 ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ 1956 ਦੇ ਅੰਤਰਗਤ ਆਪਾਂ ਇਹਨਾਂ ਨੂੰ ਰੈਸਟ ਕੀਤਾ ਹੈਗਾ ਤੇ ਇਹ ਕਾਰਵਾਈ ਹੁਣ ਅੱਗੇ ਹੋਰ ਸਟਰਕਚਰੂਪ ਲਾਉਗੀ ਜਿਹੜੇ ਵੀ ਹੋਟਲ ਵਪਾਰੀ ਜਿਹੜੇ ਇਸ ਵਿੱਚ ਇਨਵੋਲਵ ਹੋਣਗੇ ਆਪਾਂ ਉਹਨਾਂ ਦੇ ਹੋਟਲਾਂ ਨੂੰ ਸੀਲ ਕਰਾਂਗੇ ਤੇ ਜਿਹੜੀ ਬੰਦੀ ਕਰਵਾਈ ਹੈ ਉਹ ਅੱਗੇ ਅਮਲ ਵਿੱਚ ਲਿਆਂਦੀ ਜਾਊਗੀ ਥੈਂਕ ਯੂ